22 ਅਪ੍ਰੈਲ ਨੂੰ ਪਹਿਲਗਾਮ ਵਿੱਚ ਜੋ ਸਾਡੇ 26 ਨਿਰਦੋਸ਼ ਲੋਕਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਉਹਦਾ ਬਦਲਾ ਲੈਣ ਦੇ ਲਈ ਸਾਡੀਆਂ ਫੌਜਾਂ ਨੇ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਤੇ ਸਾਡੀਆਂ ਫੌਜਾਂ ਵਧਾਈ ਦੀਆਂ ਪਾਤਰ ਨੇ ਕਿ ਉਹਨਾਂ ਨੇ ਸਿਰਫ ਤੇ ਸਿਰਫ ਜਿਹੜੇ ਅੱਤਵਾਦੀ ਠਿਕਾਣੇ ਸੀ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਨਿਸ਼ਾਨਾ ਬਣਾਇਆ ਤੇ ਉਹਨਾਂ ਨੂੰ ਢਹਿ ਢੇਰੀ ਕੀਤਾ। ਪਰ ਬੁਖਲਾਇਆ ਹੋਇਆ ਪਾਕਿਸਤਾਨ ਉਸ ਦੇ ਬਦਲੇ ਦੇ ਵਿੱਚ ਸਾਡੇ ਇੱਥੇ ਹਿੰਦੁਸਤਾਨ ਤੇ ਪੰਜਾਬ ਤੇ ਸਾਰੀਆਂ ਸਟੇਟਾਂ ਤੇ ਹਮਲੇ ਕਰਨ ਲੱਗਿਆ। ਤੇ ਅੱਜ ਪੂਰਾ ਦੇਸ਼ ਹੈ ਜਿਹੜਾ, ਉਹ ਸਾਡੀਆਂ ਫੌਜਾਂ ਦੇ ਨਾਲ ਖੜ੍ਹਿਆ ਹੈ। ਤੇ ਅਸੀਂ ਸਰਕਾਰ ਦੇ ਵੀ ਨਾਲ ਹਾਂ, ਜੋ ਸਰਕਾਰ ਫੈਸਲਾ ਕਰ ਰਹੀ ਹੈ, ਅਸੀਂ ਉਸ ਦੇ ਨਾਲ ਪੂਰੀ ਤਰ੍ਹਾਂ ਖੜ੍ਹੇ ਹਾਂ। ਸੋ ਇਸ ਮੌਕੇ ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜਿੱਥੇ ਤੱਕ ਪੰਜਾਬ ਸਰਕਾਰ ਦਾ ਤਾਅਲੁਕ ਹੈ, ਪੰਜਾਬ ਸਰਕਾਰ ਦੇ ਸਾਡੇ ਸਾਰੇ ਮੰਤਰੀ ਸਾਹਿਬਾਨ ਬਾਰਡਰ ਏਰੀਆ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਖੜ੍ਹੇ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਆਦੇਸ਼ ਨੇ ਕਿ ਹਰ ਤਰੀਕੇ ਦੇ ਨਾਲ ਸਾਡੇ ਆਈਏਐਸ ਆਫੀਸਰ ਵੀ ਲੱਗੇ ਆ, ਹਰ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਨਾ ਕਿਸੇ ਰਾਸ਼ਨ ਪਾਣੀ ਦੀ ਕਮੀ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ, ਹਰ ਚੀਜ਼ ਪਰਿਆਪਤ ਮਾਤਰਾ ਦੇ ਵਿੱਚ ਸਾਰੀ ਸਾਡੇ ਕੋਲੇ ਹੈਗੀ ਹੈ। ਤੇ ਕਿਸੇ ਵੀ ਅਫਵਾਹਾਂ ਦੇ ਵਿੱਚ ਨਹੀਂ ਆਉਣਾ, ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਤੇ ਜੋ ਐਡਵਾਈਜ਼ਰੀ ਸਰਕਾਰ ਵੱਲੋਂ ਜਾਰੀ ਕੀਤੀ ਜਾਂਦੀ ਹੈ, ਉਸ ਦਾ ਪੂਰੀ ਤਰ੍ਹਾਂ ਪਾਲਣ ਕੀਤਾ ਜਾਵੇ। ਤੇ ਫੌਜੀ ਪਰਿਵਾਰ ਜਿੱਥੇ ਵੀ ਕਿਤੇ ਸ਼ਹਿਰ ਦੇ ਵਿੱਚ ਨੇ ਜਾਂ ਪਿੰਡਾਂ ਦੇ ਵਿੱਚ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ ਜਾਵੇ, ਕਿਉਂਕਿ ਉਹਨਾਂ ਦੇ ਬੱਚਿਆਂ ਦੀ ਬਦੌਲਤ ਹੀ ਜਿਹੜੇ ਉੱਥੇ ਅੱਜ ਸਾਡੀਆਂ ਸਰਹੱਦਾਂ ਤੇ ਪਹਿਰਾ ਦੇ ਰਹੇ ਨੇ, ਉਹਨਾਂ ਦੀ ਬਦੌਲਤ ਅਸੀਂ ਮਹਿਫੂਜ਼ ਹਾਂ, ਆਰਾਮ ਦੇ ਨਾਲ ਘਰਾਂ ਦੇ ਵਿੱਚ ਬੈਠੇ ਹਾਂ। ਸੋ ਉਹਨਾਂ ਪਰਿਵਾਰਾਂ ਦੇ ਨਾਲ ਪੂਰੀ ਤਰ੍ਹਾਂ ਖੜ੍ਹਿਆ ਜਾਵੇ। ਤੇ ਬਾਕੀ ਜੋ ਸਰਕਾਰ, ਪੰਜਾਬ ਸਰਕਾਰ ਤੇ ਦੇਸ਼ ਦੀ ਸਰਕਾਰ ਜਿਸ ਤਰੀਕੇ ਦੇ ਨਾਲ ਇਸ ਆਫਤ ਨੂੰ, ਆਫਤ ਤਾਂ ਮੈਂ ਕਹਿ ਸਕਦਾ, ਕਿਉਂਕਿ ਜੋ ਉਹ ਬੁਖਲਾਹਟ ਦੇ ਵਿੱਚ ਸਾਡੇ ਤੇ ਹਮਲੇ ਕਰਨ ਲੱਗੇ ਨੇ, ਅਸੀਂ ਪੂਰੀ ਦਲੇਰੀ ਦੇ ਨਾਲ, ਕਿਉਂਕਿ ਪੰਜਾਬ ਤਾਂ ਖਾਸ ਤੌਰ ਤੇ ਰਿਹਾ ਹੀ, ਸਾਡਾ ਇਤਿਹਾਸ ਇਸ ਤਰ੍ਹਾਂ ਹੈ ਕਿ ਅਸੀਂ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਤੇ ਹੁਣ ਵੀ ਅਸੀਂ ਬੜੀ ਹਿੰਮਤ ਦੇ ਨਾਲ ਖੜ੍ਹੇ ਹਾਂ। ਸੋ ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਰਕਾਰ ਨੇ ਸਮਾਂ ਦਿੱਤਾ ਕਿ ਸ਼ਾਮ ਨੂੰ 8 ਵਜੇ ਆਪਣੇ ਕਾਰੋਬਾਰ, ਆਪਣੀਆਂ ਦੁਕਾਨਾਂ ਬੰਦ ਕਰ ਲਓ, ਤੇ ਮਤਲਬ ਕਹਿਣ ਦਾ ਕਿ ਦਿਨ ਛਿਪਣ ਤੋਂ ਪਹਿਲਾਂ। ਸੋ ਦਿਨ ਛਿਪਣ ਤੋਂ ਪਹਿਲਾਂ ਆਪਣੇ ਕਾਰੋਬਾਰ ਨੇ ਜਿਹੜੇ ਉਹ ਬੰਦ ਕਰਕੇ ਆਪਣੇ ਘਰਾਂ ਦੇ ਵਿੱਚ ਬੈਠੋ। ਬੇਸ਼ੱਕ ਚਿੰਤਾ ਕਿਸੇ ਚੀਜ਼ ਦੀ ਨਹੀਂ, ਪਰ ਫਿਰ ਵੀ ਇਹਤਿਆਤ ਵਜੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ। ਜੋ ਬਲੈਕ ਆਊਟ ਵਗੈਰਾ ਹੈ, ਸਾਇਰਨ ਵੱਜਦੇ ਆ, ਉਹਦਾ ਪੂਰੀ ਤਰ੍ਹਾਂ ਪਾਲਣ ਕੀਤਾ ਜਾਵੇ ਤੇ ਆਪਣੀਆਂ ਲਾਈਟਾਂ ਦਾ ਧਿਆਨ ਰੱਖਿਆ ਜਾਵੇ। ਜੋ ਇਨਵਰਟਰ ਵਗੈਰਾ ਤੇ ਚੱਲਦੀਆਂ ਨੇ, ਉਹਨਾਂ ਨੂੰ ਪਹਿਲਾਂ ਬੰਦ ਰੱਖਿਆ ਜਾਵੇ, ਤਾਂ ਜੋ ਸਰਕਾਰ ਦੀਆਂ ਜੋ ਐਡਵਾਈਜ਼ਰੀ ਹਦਾਇਤਾਂ ਪੂਰੀਆਂ ਹੈਗੀਆਂ ਨੇ, ਉਹਨਾਂ ਤੇ ਪੂਰਾ ਉਤਰਿਆ ਜਾ ਸਕੇ। ਸੋ ਮੈਂ ਇੱਕ ਦਫਾ ਫੇਰ ਸਾਡੀਆਂ ਫੌਜਾਂ ਜੋ ਬਹੁਤ ਬਹਾਦਰੀ ਦੇ ਨਾਲ ਸਾਡੀ ਹਿਫਾਜ਼ਤ ਕਰਨ ਦੇ ਲਈ ਲੱਗੀਆਂ ਨੇ ਤੇ ਦੇਸ਼ ਨੂੰ ਇੱਕ ਬਹੁਤ ਵੱਡੀ ਜੋ ਇਹ ਅਨਨੈਸੈਸਰੀ, ਬਿਨਾਂ ਮਤਲਬ ਦੀ ਲੜਾਈ ਜਿਹੜੀ ਇਹ ਪਾਕਿਸਤਾਨ ਸਾਡੇ ਤੇ ਥੋਪ ਰਿਹਾ ਹੈ, ਉਹਦਾ ਮੂੰਹ ਤੋੜਵਾਂ ਜਵਾਬ ਵੀ ਦੇ ਰਹੀਆਂ ਨੇ। ਸੋ ਮੈਂ ਉਹਨਾਂ ਦੀ ਪ੍ਰਸ਼ੰਸਾ ਕਰਦਾ ਹੋਇਆ ਤੇ ਸਾਰੇ ਲੋਕਾਂ ਨੂੰ ਅਪੀਲ ਕਰਦਾ, ਕੋਈ ਘਬਰਾਉਣ ਦੀ ਲੋੜ ਨਹੀਂ, ਬਿਲਕੁਲ ਨਿਸ਼ਚਿੰਤ ਰਹਿ ਕੇ। ਸਾਡੀਆਂ ਫੌਜਾਂ ਇਸ ਕਦਰ ਸਕਸ਼ਮ ਨੇ ਕਿ ਪਾਕਿਸਤਾਨ ਕਿਤੇ ਨੇੜੇ ਤੇੜੇ ਵੀ ਆਪਣੇ ਨਹੀਂ ਖੜ੍ਹ ਸਕਦਾ। ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ। ਪਹਿਲਾਂ ਵੀ ਇਹਨਾਂ ਨੇ ਮੂੰਹ ਦੀ ਖਾਧੀ ਹੈ ਤੇ ਹੁਣ ਵੀ ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ। ਧੰਨਵਾਦ।